ਲਓ ਜੀ, ਆਹ ਆਪਣੇ ਕੋਲੇ ਛਿਲਕੇ ਆ, ਇਹ ਆਪਾਂ ਅੱਜ ਮਟਰਾਂ ਦੇ ਛਿਲਕੇ ਆ। ਇਹ ਜਿਹੜੇ ਨੇ ਨਾ ਮਤਲਬ ਸੌਫਟ ਜਿਹੇ ਨੇ, ਉਹ ਵਾਲੇ ਆ। ਤਾਂ ਆਪਾਂ ਇਹਨਾਂ ਨੂੰ ਅੱਜ ਵਧੀਆ ਵਧੀਆ ਜਿਹੜੇ ਉਹ ਰੱਖ ਲੈਣੇ ਆ। ਇਹਨਾਂ ਦੀ ਅੱਜ ਆਪਾਂ ਸਬਜ਼ੀ ਬਣਾਵਾਂਗੇ। ਤੇ ਸਬਜ਼ੀ ਤੁਹਾਨੂੰ ਮੈਂ ਦੱਸ ਦੂੰ ਵੀ ਕਿਵੇਂ ਬਣਾਉਣੀ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਬਣੂਗੀ, ਬਹੁਤ ਟੇਸਟੀ ਬਣੂਗੀ ਤੇ ਬਹੁਤ ਸੌਖੀ ਆ। ਜ਼ਰੂਰ ਟਰਾਈ ਕਰਨਾ। ਸੁੱਕੀ ਵੀ ਬਣਾ ਸਕਦੇ ਹੋ ਤੇ ਆਪਾਂ ਤਰੀ ਵਾਲੀ ਵੀ ਰਸ ਮਿਸੀ ਜਿਹੀ ਉਹ ਵੀ ਬਣਾ ਸਕਦੇ ਹਾਂ ਆਲੂ ਪਾ ਕੇ। ਤੁਹਾਨੂੰ ਮੈਂ ਦੱਸਦੀ ਹਾਂ, ਸਿੱਟਣੇ ਨਹੀਂ ਅੱਗੇ ਤੋਂ ਤੁਸੀਂ। ਛਿਲਕਾ ਲੈ ਲੈਣਾ ਇਹਦਾ ਤੇ ਇਹਨੂੰ ਆਪਾਂ ਇਦਾਂ, ਆਹ ਦੇਖੋ, ਇਹਦਾ ਆਹ ਜਿਹੜਾ ਆਹ ਉੱਪਰੋਂ ਲਾਹ ਲੈਣਾ ਤੇ ਇਹਦੇ ਵਿੱਚ ਆਹ ਉੱਪਰੋਂ ਉੱਪਰੋਂ ਲੈ ਲੈਣਾ। ਜਿਹੜਾ ਆਹ ਥੱਲੇ ਵਾਲਾ ਪੱਕਿਆ ਵਾ ਭਾਗ ਆ, ਇਹ ਵਿੱਚ ਹੀ ਰਹਿ ਜਾਊਗਾ। ਠੀਕ ਆ ਜੀ। ਤੇ ਇਹਨੂੰ ਇਸੇ ਤਰ੍ਹਾਂ ਆਪਾਂ ਨੇ ਬਾਕੀ ਜਿਹੜਾ ਸਿੱਟ ਦੇਣਾ ਇਹ। ਤੇ ਹੁਣ ਇਸੇ ਤਰ੍ਹਾਂ ਮੈਂ ਤੁਹਾਨੂੰ ਇੱਕ ਹੋਰ ਕਰਕੇ ਦਿਖਾ ਦਿੰਦੀ ਹਾਂ। ਜਿਵੇਂ ਆਪਾਂ ਨੇ ਆਹ ਲਿਆ, ਐਂ ਤੋੜਿਆ, ਇਹਦਾ ਆਹ ਸਾਰਾ ਇਹ ਭਾਗ ਉੱਤਰ। ਇਸੇ ਤਰ੍ਹਾਂ ਆਪਣੇ ਕੋਲੇ ਆਹ ਇਦਾਂ ਕਰੋਗੇ ਨਾ, ਇਹ ਕੱਚਾ ਭਾਗ ਆ ਜਿਹੜਾ ਸਾਰਾ ਇਹਦਾ ਆਪਣੇ ਕੋਲੇ ਰਹਿ ਜੂਗਾ। ਠੀਕ ਆ ਜੀ। ਤੁਸੀਂ ਥੋੜੇ ਮੋਟੇ ਮੋਟੇ ਲੈ ਲਓ ਜੇ ਤੁਹਾਨੂੰ ਔਖੇ ਲੱਗਦੇ ਆ। ਦੇਖੋ, ਇਦਾਂ ਕੀਤਾ। ਆਹ ਦੇਖੋ, ਇਹ ਸਿੰਪਲ ਗੁੱਦਾ ਜਿਹਾ ਬਣ ਕੇ ਇਹਦਾ ਰਹਿ ਜਾਂਦਾ। ਇਸੇ ਤਰ੍ਹਾਂ ਹੀ ਅਸੀਂ ਇਹਨੂੰ ਕੱਢਾਂਗੇ। ਇਹ ਕੀ ਆ, ਇਹ ਜੇ ਤਾਂ ਤੁਸੀਂ ਸਬਜ਼ੀ ਇਦਾਂ ਹੀ ਬਣਾਉਣੀ ਆ ਤਾਂ ਇਵੇਂ ਬਣਾ ਸਕਦੇ ਹੋ। ਤੇ ਜੇ ਆਪਾਂ ਨੇ ਮਤਲਬ ਇਹਨੂੰ ਉਹ ਕਰਨਾ, ਦੇਖੋ ਆਹ ਸਾਰਾ ਇਹਦਾ ਉਤਰਿਆ ਹੋਇਆ। ਲਓ, ਇਹਦਾ ਮੈਂ ਸਾਰਾ ਪੂਰਾ ਪੂਰਾ ਵੀ ਇਹ ਉਤਰ ਜਾਂਦਾ ਇਦਾਂ ਵਿੱਚੋਂ। ਜੇ ਤਾਂ ਤੁਸੀਂ ਸਬਜ਼ੀ ਇਦਾਂ ਬਣਾਉਣੀ ਹੈ ਤਾਂ ਇਹਨੂੰ ਇਦਾਂ ਬਣਾ ਲਓ। ਜੇ ਤੁਸੀਂ ਇਹਨੂੰ ਕੁੱਟ ਕੇ ਮਟਰਾਂ ਦੀ ਸਬਜ਼ੀ ਬਣਾਉਣੀ ਹੈ, ਆਲੂ ਮਟਰ ਬਣਾਉਣੇ ਆ, ਤਾਂ ਕੁੱਟ ਕੇ ਉਹਦੇ ਵਿੱਚ ਪਾ ਦਿਓ, ਕੁੰਡੇ ਵਿੱਚ ਕੁੱਟ ਲਓ, ਮਿਕਸੀ 'ਚ ਕੁੱਟ ਲਓ, ਦਰਦਰਾ ਜਿਹਾ ਪੀਸ ਲਓ ਤੇ ਇੰਨੀ ਕੁ ਟੇਸਟੀ ਸਬਜ਼ੀ ਬਣੂਗੀ ਵੀ ਤੁਹਾਨੂੰ ਯਕੀਨ ਨਹੀਂ ਆਉਣਾ। ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਬਣਨੀ ਆ। ਤੇ ਜੇ ਹੈ ਨਾ ਮਤਲਬ ਤੁਸੀਂ ਇਹਦੀ ਕੱਲੀ ਆਲੂ ਪਾ ਕੇ ਇਹਦੇ ਵਿੱਚ ਰਸ ਮਿਸੀ ਜਿਹੀ ਸਬਜ਼ੀ ਵੀ ਬਣਾ ਸਕਦੇ ਹੋ, ਆਲੂ ਤੇ ਆਪਾਂ ਇਹਦੀ ਬਣਾ ਸਕਦੇ ਹਾਂ। ਤੇ ਅੱਗੇ ਤੋਂ ਸਿੱਟਣੇ ਨਹੀਂ, ਇਹ ਬਹੁਤ ਵਧੀਆ ਬਣਦੀ ਹੈ, ਸੁੱਕੀ ਸਬਜ਼ੀ ਬਣਦੀ ਹੈ। ਜੇ ਤੁਸੀਂ ਕਿਤੇ ਲੈ ਕੇ ਜਾਣੀ ਤਾਂ ਇਹ ਬਣਾ ਸਕਦੇ ਹੋ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜੇ ਇਹਦੇ ਵਿੱਚ ਮਟਰ ਪਾਉਣੇ ਆ, ਆਲੂ ਮਟਰ ਪਾਉਣੇ, ਤਾਂ ਤੁਸੀਂ ਦੋਨੇ ਵੀ ਪਾ ਸਕਦੇ ਹੋ। ਮੈਂ ਤੁਹਾਨੂੰ ਅੱਜ ਇਹ ਸਬਜ਼ੀ ਬਣਾ ਕੇ ਦਿਖਾਵਾਂਗੀ। ਤੇ ਹੁਣ ਆਪਾਂ ਨੇ ਇਹ ਸਾਰੇ ਇਦਾਂ ਕਰ ਲੈਣੇ ਆ, ਜਿੰਨੇ ਵੀ ਛਿਲਕੇ ਮੇਰੇ ਕੋਲ ਹੈਗੇ ਆ। ਜਿਹੜੇ ਜ਼ਿਆਦਾ ਮਤਲਬ ਜਿਵੇਂ ਹੁਣ ਇਦਾਂ ਖਰਾਬ ਜਿਹੇ ਛਿਲਕੇ ਹੁੰਦੇ ਆ, ਇਹ ਨਹੀਂ ਆਪਾਂ ਕਰਦੇ। ਜਿਵੇਂ ਆਹ ਨੇ, ਆਹ ਸਾਈਡ ਤੋਂ ਕੱਢ ਦਿਆਂਗੇ। ਜਿਹੜੇ ਵਧੀਆ ਵਧੀਆ ਛਿਲਕੇ ਆ, ਉਹਨਾਂ ਨੂੰ ਆਪਾਂ ਲੈ ਲੈਣਾ।
ਠੀਕ ਆ ਜੀ। ਹਾਂ, ਵਿੱਚ ਬਹੁਤ ਖਰਾਬ ਵੀ ਹੁੰਦੇ ਆ, ਜਿਵੇਂ ਹੁਣ ਆਹ ਸੁੱਕੇ ਆ ਜਾਂ ਇਹਨੂੰ ਨਹੀਂ ਆਪਾਂ ਲਵਾਂਗੇ।
ਤੇ ਹੁਣ ਆਪਾਂ ਨਾ ਚੁੱਲ੍ਹੇ 'ਤੇ ਅੱਗ ਬਾਲ ਲਈ ਚੁੱਲ੍ਹੇ 'ਚ ਜੀ, ਤੇ ਉੱਤੇ ਰੱਖ ਲਈ ਆਪਾਂ ਕੜਾਹੀ, ਇਹਦੇ ਵਿੱਚ ਪਾ ਲਿਆ ਘਿਓ। ਘਿਓ ਮੈਂ ਪਾਇਆ ਦੇਸੀ, ਤੁਸੀਂ ਜਿਹੜਾ ਮਰਜ਼ੀ ਪਾ ਸਕਦੇ ਹੋ, ਡਾਲਡਾ ਪਾ ਸਕਦੇ ਹੋ, ਰਿਫਾਈਂਡ ਜਾਂ ਤੇਲ ਸਰ੍ਹੋਂ ਦਾ ਕੋਈ ਵੀ ਪਾ ਲਓ ਤੁਸੀਂ, ਉਹਦੇ ਵਿੱਚ ਬਣਾ ਲਓ ਸਬਜ਼ੀ, ਜਿਹਦੇ ਵਿੱਚ ਵੀ ਤੁਸੀਂ ਬਣਾਉਣੇ ਆ, ਜਿਹੜੇ ਵੀ ਤੇਲ ਘਿਓ ਵਰਤਦੇ ਹੋ। ਤੇ ਹੁਣ ਆਪਾਂ ਇਹਨੂੰ ਜਦੋਂ ਆਪਣਾ ਘਿਓ ਥੋੜ੍ਹਾ ਜਿਹਾ ਪਿਘਲ ਗਿਆ ਠੰਡ ਕਰਕੇ, ਕਿਉਂਕਿ ਜੰਮਿਆ ਹੋਇਆ ਸੀਗਾ, ਤੇ ਇਹਦੇ ਵਿੱਚ ਪਾ ਲੈਣਾ ਜੀਰਾ। ਘਿਓ ਗਰਮ ਹੋ ਚੱਲਿਆ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ ਤੇ ਥੋੜ੍ਹੀ ਜਿਹੀ ਪਾ ਦਾਂਗੇ ਹਿੰਗ। ਦੋਨੇ ਚੀਜ਼ ਪਾ ਦਾਂਗੇ। ਪਹਿਲਾਂ ਮੈਂ ਹਿੰਗ ਪਾਤੀ, ਫਿਰ ਜੀਰਾ ਭੁੰਨ ਲੈਣਾ ਆਪਾਂ ਇਹਦੇ ਵਿੱਚ, ਕਿਉਂਕਿ ਹਿੰਗ ਜਿਹੜਾ ਹਿੰਗ ਦਾ ਟੇਸਟ ਹੀ ਅਲੱਗ ਹੁੰਦਾ। ਤੁਸੀਂ ਸਬਜ਼ੀ ਦੇ ਵਿੱਚ ਜ਼ਰੂਰ ਹਿੰਗ ਪਾਇਆ ਕਰੋ, ਬਹੁਤ ਵਧੀਆ ਰਹਿੰਦੀ ਹੈ, ਕਿਉਂਕਿ ਇਹਦੇ ਨਾਲ ਬਾਦੀ ਵੀ ਨਹੀਂ ਹੁੰਦੀ ਤੇ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ, ਜਿਵੇਂ ਪੇਟ ਦਰਦ ਕਈ ਵਾਰੀ ਬੱਚਿਆਂ ਦੇ ਹੋਣ ਲੱਗ ਜਾਂਦਾ, ਲੱਤਾਂ ਬਾਹਾਂ 'ਚ ਬਾਏ ਦੇ ਕਾਰਨ ਹੋਣ ਲੱਗ ਜਾਂਦਾ, ਤਾਂ ਉਸ ਬਿਲਕੁਲ ਵੀ ਨਹੀਂ ਹੁੰਦਾ। ਤੇ ਨਾਲ ਮੈਂ ਇੱਥੇ ਪਾ ਲਿਆ ਜੀ ਅਦਰਕ ਦਾ ਪੇਸਟ, ਤੇ ਨਾਲ ਆਪਾਂ ਲਸਣ ਆ ਜਿਹੜਾ ਚਾਹੇ ਕੱਟ ਕੇ ਪਾ ਲਓ, ਚਾਹੇ ਆਪਾਂ ਪੇਸਟ ਪਾ ਲਓ, ਇਹ ਤੁਹਾਡੀ ਮਰਜ਼ੀ ਆ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ ਜੀ। ਤੇ ਜਦੋਂ ਇਹਦਾ ਕਲਰ ਜਿਹਾ ਥੋੜ੍ਹਾ ਚੇਂਜ ਹੋ ਗਿਆ ਘਿਓ ਦੇ ਵਿੱਚ, ਫੇਰ ਆਪਾਂ ਇਹਦੇ ਵਿੱਚ ਪਾ ਲਾਂਗੇ ਲੰਬੇ ਲੰਬੇ ਕੱਟੇ ਹੋਏ ਪਿਆਜ਼। ਜਿਹੜੇ ਪਿਆਜ਼ ਨੇ ਉਹ ਆਪਾਂ ਲੰਬੇ ਕੱਟ ਲੈਣੇ ਆ। ਦੇਖੋ ਇਹਦਾ ਕਲਰ ਆ ਜਿਹੜਾ ਬਰਾਊਨ ਜਿਹਾ ਹੋ ਜਾਣਾ ਚਾਹੀਦਾ ਹੈਗਾ। ਜਦੋਂ ਬਰਾਊਨ ਜਿਹਾ ਹੋ ਗਿਆ ਸਾਰਿਆਂ ਦਾ ਕਲਰ, ਉਦੋਂ ਆਪਾਂ ਲੰਬੇ ਕੱਟ ਕੇ ਪਿਆਜ਼ ਪਾ ਲਏ। ਇਹ ਸਬਜ਼ੀ ਇੰਨੀ ਕੁ ਟੇਸਟੀ ਬਣੂਗੀ, ਤੁਸੀਂ ਹਰ ਵਾਰੀ ਬਣਾਇਆ ਕਰੋਗੇ। ਵੈਸੇ ਹੁਣ ਤਾਂ ਸੀਜ਼ਨ ਜਾ ਰਿਹਾ ਮਟਰਾਂ ਦਾ, ਪਰ ਫਿਰ ਵੀ ਵਧੀਆ ਮਿਲਦੇ ਆ, ਹਜੇ ਵੀ ਹਰੇ ਹਰੇ ਮਟਰ ਮਿਲ ਰਹੇ ਆ। ਤਾਂ ਕੱਚੇ ਕੱਚੇ ਵੀ ਹੁੰਦੇ ਆ ਉਹਦੇ, ਜਿਹੜੇ ਤੁਸੀਂ ਛਿਲਕੇ ਨੇ ਉਹ ਕੱਚੇ ਕੱਚਿਆਂ ਦੇ ਵਿੱਚੋਂ ਉਤਾਰ ਲਓ, ਹੈ ਨਾ। ਤੇ ਸਾਰੇ ਚਾਹੇ ਨਾ ਕਰੋ, ਯੂਜ਼ ਕਰੋ, ਬੜੀ ਵਧੀਆ ਸਬਜ਼ੀ ਬਣ, ਚਾਹੇ ਤੁਸੀਂ ਇਹਨਾਂ ਨੂੰ ਕੁੱਟ ਕੇ ਪਾ ਲਓ, ਚਾਹੇ ਤੁਸੀਂ ਇਹਨਾਂ ਨੂੰ ਕੱਟ ਕੇ ਪਾ ਲਓ। ਤੇ ਹੁਣ ਆਪਾਂ ਇਹਦੇ ਵਿੱਚ ਲਵਾਂਗੇ ਜੀ, ਜਦੋਂ ਪਿਆਜ਼ ਥੋੜ੍ਹੇ ਭੁੱਜ ਗਏ ਉਦੋਂ ਆਪਾਂ ਇਹਦੇ ਵਿੱਚ ਪਾ ਲਾਂਗੇ ਟਮਾਟਰ। ਟਮਾਟਰ ਮੈਂ ਥੋੜ੍ਹਾ ਹੀ ਪਾਇਆ, ਤੇ ਛੋਟਾ ਜਿਹਾ ਇੱਕ ਟਮਾਟਰ ਸੀ ਉਹ ਕੱਟ ਕੇ ਪਾ ਲਿਆ। ਉਹ ਵੀ ਆਪਾਂ ਜ਼ਿਆਦਾ ਬਰੀਕ ਨਹੀਂ ਕੱਟਿਆ, ਮੋਟਾ ਜਿਹਾ ਹੀ ਕੱਟਿਆ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਲੂਣ ਪਾ ਦਾਂਗੇ ਤਾਂ ਟਮਾਟਰ ਆ ਜਿਹੜਾ ਉਹ ਇਹ ਥੱਲੇ ਬੈਠ ਜੂਗਾ, ਮਤਲਬ ਗਲ ਜੂਗਾ, ਬਹੁਤ ਜਲਦੀ ਗਲ ਜਾਂਦਾ। ਤੁਸੀਂ ਕਦੇ ਵੀ ਕਿਸੇ ਚੀਜ਼ ਨੂੰ, ਪਿਆਜ਼ ਜਿਵੇਂ ਕਈ ਵਾਰੀ ਆਪਾਂ ਨੂੰ ਕਾਹਲੀ ਹੁੰਦੀ ਆ, ਨਹੀਂ ਭੁੱਜਦੇ ਹੈਗੇ, ਤਾਂ ਆਪਾਂ ਕੀ ਕਰਦੇ ਹਾਂ, ਉਹਦੇ ਵਿੱਚ ਲੂਣ ਪਾ ਦਿਓ ਪਹਿਲਾਂ, ਤੇ ਨਾਲ ਦੀ ਨਾਲ ਤੁਹਾਡੇ ਜਿਹੜੇ ਪਿਆਜ਼ ਆ ਉਹ ਗਲਣੇ ਸਟਾਰਟ ਹੋ ਜਾਂਦੇ ਨੇਗੇ। ਤੇ ਇਹਦੇ ਵਿੱਚ ਆਪਾਂ ਤੜਕੇ ਦੇ ਵਿੱਚ ਹੀ ਹੁਣ ਪਾ ਦਿਆਂਗੇ ਮਟਰ। ਮਟਰ ਥੋੜ੍ਹੇ ਜਿਹੇ ਆਪਾਂ ਮਤਲਬ ਕੌਲੀ ਕੁ ਮਟਰ ਵਿੱਚ ਹੀ ਭੁੰਨ ਲੈਣੇ ਆ ਤੜਕੇ ਦੇ। ਤੇ ਇਹਨਾਂ ਦਾ ਜਿਹੜਾ ਕੱਚਾਪਣ ਆ ਉਹ ਇੱਥੇ ਹੀ ਆਪਾਂ ਖਤਮ ਕਰ ਦੇਣਾ। ਜ਼ਿਆਦਾ ਸਬਜ਼ੀ ਨੂੰ ਆਪਾਂ ਨੂੰ ਮਤਲਬ ਟਾਈਮ ਨਹੀਂ ਲੱਗਣਾ, ਬਹੁਤ ਸੌਖੀ ਤੇ ਛੇਤੀ ਬਣ ਜਾਂਦੀ ਆ।
ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਹਲਦੀ। ਹਲਦੀ ਤੁਸੀਂ ਆਪਣੇ ਮੁਤਾਬਕ ਜਿੱਦਾਂ ਜਿੰਨਾ ਕੁ ਵੀ ਹੈ ਨਾ, ਜਿਸ ਹਿਸਾਬ ਨਾਲ ਪਾਉਂਦੇ ਹੋ ਉਸ ਹਿਸਾਬ ਨਾਲ ਆਪਣੀ ਹਲਦੀ ਅਤੇ ਲੂਣ ਮਿਰਚ, ਹਰੀਆਂ ਮਿਰਚਾਂ, ਜਿਵੇਂ ਤੁਸੀਂ ਜਾਂ ਲਾਲ ਮਿਰਚ, ਜਿਹੜੀ ਵੀ ਮਿਰਚ ਦਾ ਯੂਜ਼ ਕਰਦੇ ਹੋ ਉਹ ਪਾ ਲਓ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਇਹ 'ਚ ਪਾਵਾਂਗੇ ਪਾਣੀ। ਪਾਣੀ ਬਿਲਕੁਲ ਥੋੜ੍ਹਾ ਜਿਹਾ ਪਾਉਣਾ, ਤਾਂ ਜੋ ਜ਼ਿਆਦਾ ਨਹੀਂ ਪਾਉਣਾ, ਸਬਜ਼ੀ ਇਹ ਸੁੱਕੀ ਬਣੂਗੀ। ਇਹਦੇ ਨਾਲ ਕੀ ਹੈ, ਥੋੜ੍ਹਾ ਜਿਹਾ ਜਿਹੜਾ ਮਸਾਲਾ ਜਿਹੜਾ ਉਹ ਤੇਲ ਨੂੰ ਜਾਂ ਘਿਓ ਨੂੰ ਛੱਡ ਦੇਵੇ, ਤਾਂ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਾਣੀ ਪਾਉਣਾ ਗਾ। ਅਤੇ ਹੁਣ ਇੱਥੇ ਅਸੀਂ ਪਾ ਲਾਂਗੇ ਜੀ, ਜਦੋਂ ਸਾਡੇ ਕੋਲ ਜਿਹੜਾ ਮਸਾਲਾ ਰਿੱਝਣਾ ਸਟਾਰਟ ਹੋ ਗਿਆ, ਮਟਰ ਵੀ ਸਾਡੇ ਕੋਲ ਗਲ ਗਏ ਜੀ, ਉਹਦੇ ਵਿੱਚ ਆਪਾਂ ਪਾ ਦਿਆਂਗੇ ਆਲੂ ਕੱਟ ਕੇ। ਆਲੂ ਮੋਟੇ ਮੋਟੇ ਕੱਟ ਕੇ ਪਾਏ ਆ, ਜ਼ਿਆਦਾ ਬਰੀਕ ਵੀ ਨਹੀਂ ਕੱਟੇ ਅਤੇ ਜਿਵੇਂ ਨੋਰਮਲ ਆਪਾਂ, ਜ਼ਿਆਦਾ ਵੱਡੇ ਵੀ ਨਹੀਂ ਕੱਟੇ, ਥੋੜ੍ਹੇ ਚੌਰਸ ਮੋਟੇ ਜਿਹੇ ਆਲੂ ਕੱਟ ਕੇ ਜਿਵੇਂ ਆਪਾਂ ਸਬਜ਼ੀ ਦੇ ਵਿੱਚ ਪਾਉਂਦੇ ਹਾਂ ਉਹ ਪਾਏ ਆ। ਅਤੇ ਜਦੋਂ ਥੋੜ੍ਹੇ ਜਿਹੇ ਆਲੂਆਂ ਨੂੰ ਸੇਕ ਲੱਗ ਗਿਆ, ਫਿਰ ਇਹਦੇ ਵਿੱਚ ਪਾ ਲੈਣੇ ਆਪਾਂ ਕਟਰ। ਕਟਰ ਕਹਿ ਲਓ ਚਾਹੇ ਮਟਰਾਂ ਦੇ ਛਿਲਕੇ ਕਹਿ ਲਓ, ਉਹ ਪਾ ਲੈਣੇ ਆ। ਅਤੇ ਇਹਨਾਂ ਨੂੰ ਥੋੜ੍ਹਾ ਤੋੜ ਤੋੜ ਕੇ ਹੀ ਪਾਇਆ ਮੈਂ, ਜ਼ਿਆਦਾ ਨਾ ਕੁੱਟੇ ਨਹੀਂ ਹੈਗੇ। ਜੇ ਤੁਸੀਂ ਕੁੰਡੇ ਦੇ ਵਿੱਚ ਕੁੱਟਣੇ ਆ ਤਾਂ ਦਰਦਰੇ ਜਿਹੇ ਕੁੱਟ ਵੀ ਸਕਦੇ ਹੋ, ਅਤੇ ਕਿਉਂਕਿ ਇਹਨਾਂ ਨੇ ਜਦੋਂ ਕੱਚੇ ਹੁੰਦੇ ਨੇ, ਇਸ ਕਰਕੇ ਇਹ ਵਿੱਚੇ ਹੀ ਗਲ ਜਾਣਗੇ ਸੇਕ ਦੇ ਨਾਲ ਹੀ। ਅਤੇ ਹੁਣ ਇਹਨਾਂ ਨੂੰ ਸਬਜ਼ੀ ਨੂੰ ਥੋੜ੍ਹਾ ਕੁ ਟਾਈਮ ਢੱਕਤਾ। ਢੱਕਣ ਤੋਂ ਬਾਅਦ ਜੀ 10 ਕੁ ਮਿੰਟ ਦੇ ਵਿੱਚ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ। ਵਿੱਚ ਪਾਤਾ ਆਪਾਂ ਹਰਾ ਧਨੀਆ ਅਤੇ ਫਿਰ ਆਪਾਂ ਦੇਖਿਆ ਜੀ 5-7 ਮਿੰਟ ਬਾਅਦ ਆਪਣੇ ਕੋਲੇ ਸਬਜ਼ੀ ਹੈ ਜਿਹੜੀ ਬਣ ਕੇ ਤਿਆਰ ਹੋ ਗਈ। ਦੇਖੋ ਇਹਦਾ ਕਲਰ ਬਹੁਤ ਪਿਆਰਾ ਆਇਆ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਸੁੱਕੀ ਸਬਜ਼ੀ ਤੁਸੀਂ ਸਭ ਕਿਤੇ ਜਾਂਦੇ ਹੋ, ਤੁਸੀਂ ਨਾਲ ਵੀ ਲਿਜਾ ਸਕਦੇ ਹੋ ਅਤੇ ਘਰ ਵੀ ਜਦੋਂ ਆਪਾਂ ਦਹੀਂ ਦੇ ਨਾਲ ਸੁੱਕੀ ਸਬਜ਼ੀ, ਪੂਰੀਆਂ ਦੇ ਨਾਲ, ਇਹ ਰੋਟੀ ਦੇ ਨਾਲ, ਪਰੌਂਠੇ ਦੇ ਨਾਲ, ਕਿਸੇ ਨਾਲ ਵੀ ਖਾ ਬਹੁਤ ਖਾ ਕੇ ਜਾਇਓ। ਬਹੁਤ ਵਧੀਆ ਸਬਜ਼ੀ ਬਣੀ ਆ ਜੀ, ਚੁੱਲ੍ਹੇ 'ਤੇ ਤਿਆਰ ਕੀਤੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਨਾ ਇੱਕ ਵਾਰੀ ਅਤੇ ਅੱਗੇ ਤੋਂ ਤੁਸੀਂ ਛਿਲਕਿਆਂ ਨੂੰ ਸਿੱਟਣਾ ਨਹੀਂ ਹੈਗਾ। ਜੇ ਤਰੀ ਵਾਲੀ ਬਣਾਉਣਾ ਫਿਰ ਵੀ ਬਹੁਤ ਗਾੜ੍ਹੀ ਸਬਜ਼ੀ ਬਣੂਗੀ। Thank you ਜੀ, ਧੰਨਵਾਦ ਜੀ।